ਅਮਰ ਰਹੇ।
ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਭਾਈ ਜਸਮੇਰ ਸਿੰਘ ਜੀ ਅਮਰ ਰਹੇ। ਸ਼ਹੀਦ ਭਾਈ ਮਾਨ ਸਿੰਘ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਹਿਬ ਸ਼੍ਰੀ ਕੰਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਸਵੀਰ ਸਿੰਘ ਗੜੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਠੇਕੇਦਾਰ ਅਜੀਤ ਸਿੰਘ ਭੈਣੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਠੇਕੇਦਾਰ ਅਜੀਤ ਸਿੰਘ ਭੈਣੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੁਣ ਮੈਂ ਬੇਨਤੀ ਕਰੂੰਗਾ।
ਅੱਜ ਦੇ ਇਸ ਸ਼ਹੀਦੀ ਸਮਾਗਮ ਦੇ ਅੰਦਰ ਪਹੁੰਚੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਪੰਡਾਲ 'ਚ ਸੁਸ਼ੋਭਿਤ ਬਹੁਜਨ ਸਮਾਜ ਪਾਰਟੀ ਦੇ ਬਹੁਤ ਹੀ ਸਤਿਕਾਰਤ ਸਾਥੀਓ, ਬਜ਼ੁਰਗੋ, ਮਾਤਾਓ ਔਰ ਮੰਚ ਤੇ ਬਿਰਾਜਮਾਨ ਬਹੁਜਨ ਸਮਾਜ ਪਾਰਟੀ ਦੇ ਆਗੂ ਸਰਦਾਰ ਹਰਜੀਤ ਸਿੰਘ ਲੌਂਗੀਆ ਜੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਸਤਿਕਾਰਤ ਭੈਣ ਜੀ ਕੁਲਵੰਤ ਕੌਰ ਸੋਲਖੀਆਂ ਜੀ ਔਰ ਚੰਡੀਗੜ੍ਹ ਯੂਨਿਟ ਦੇ ਕੋਆਰਡੀਨੇਟਰ ਐਡਵੋਕੇਟ ਖੁਰਚਾ ਜੀ, ਚੰਡੀਗੜ੍ਹ ਦੇ ਪ੍ਰੈਜ਼ੀਡੈਂਟ ਸਰਦਾਰ ਬਰਿਆਮ ਸਿੰਘ ਜੀ, ਬਾਮਸੇਫ ਆਗੂ ਸੁਰਿੰਦਰ ਜੀ ਔਰ ਮੋਹਾਲੀ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਚੱਪੜਚਿੜੀ ਜੀ ਔਰ ਮੰਚ ਦਾ ਸੰਚਾਲਨ ਕਰ ਰਹੇ ਬਹੁਜਨ ਸਮਾਜ ਪਾਰਟੀ ਜ਼ਿਲ੍ਹੇ ਦੇ ਇੰਚਾਰਜ ਐਸਡੀਓ ਹਰਨੇਕ ਸਿੰਘ ਜੀ ਔਰ ਸਮੁੱਚੀ ਜ਼ਿਲ੍ਹੇ ਦੀ ਲੀਡਰ, ਵਿਧਾਨ ਸਭਾ ਦੀ ਲੀਡਰਸ਼ਿਪ ਔਰ ਤਮਾਮ ਸਾਰੇ ਜ਼ਿੰਮੇਵਾਰ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਆਪਾਂ ਉਸ ਮਹਾਨ ਸੂਰਬੀਰ ਯੋਧਿਆਂ ਨੂੰ, ਜਿਨ੍ਹਾਂ ਨੇ ਕੌਮ ਦੀ ਖਾਤਰ ਔਰ ਆਪਣੇ ਰਹਿਬਰਾਂ ਮਹਾਂਪੁਰਸ਼ਾਂ ਦੇ ਸੁਪਨੇ ਨੂੰ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਇਸ ਵਿਚਾਰਧਾਰਾ ਨੂੰ ਦ੍ਰਿੜਤਾ ਦੇ ਨਾਲ ਲਾਗੂ ਕਰਨ ਵਾਸਤੇ ਔਰ ਇਸ ਦੇਸ਼ ਦੇ ਕਨਸਟੀਟਿਊਸ਼ਨ ਦੀ ਰਾਖੀ ਕਰਦਿਆਂ ਆਪਣੀਆਂ ਜਿਹੜੀਆਂ ਕੀਮਤੀ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਨੂੰ ਆਪਾਂ ਸਾਰੀ ਅੱਜ ਨਤਮਸਤਕ ਹੋਣ ਲਈ ਇੱਥੇ ਇਕੱਤਰ ਹੋਏ ਹਾਂ। ਅੱਜ ਜੇ ਆਪਾਂ ਚਿੰਤਨ ਮੰਥਨ ਕਰਦੇ ਹਾਂ ਕਿ ਜਿਨ੍ਹਾਂ ਉਦੇਸ਼ਾਂ ਦੀ ਪ੍ਰਾਪਤੀ ਵਾਸਤੇ ਸਾਡੇ ਉਹ ਸੂਰਬੀਰ ਨੌਜਵਾਨ ਯੋਧਿਆਂ ਨੇ ਸ਼ਹਾਦਤ ਦਿੱਤੀ ਹੈ, ਕਿਆ ਉਹਨਾਂ ਦਾ ਸੁਪਨਾ ਅੱਜ ਆਪਾਂ ਪੂਰਾ ਕਰ ਪਾਏ ਹਾਂ? ਇਹ ਬੜਾ ਗੰਭੀਰ ਸੋਚਣ ਦਾ ਵਿਸ਼ਾ ਹੈ ਕਿ ਜਿਸ ਮਕਸਦ ਦੀ ਪੂਰਤੀ ਵਾਸਤੇ ਸਾਡੇ ਉਹਨਾਂ ਮਹਾਨ ਸ਼ਹੀਦਾਂ ਨੇ ਕੁਰਬਾਨੀ ਦਿੱਤੀ ਹੈ, ਕਿਆ ਅਸੀਂ ਉਹਨਾਂ ਦਾ ਸੁਪਨਾ ਸਾਕਾਰ ਕਰ ਕਰ ਪਾਏ ਹੈ? ਇਸ ਵਾਸਤੇ ਚਿੰਤਾ ਕਰਨ ਦੀ ਲੋੜ ਹੈ। ਸਾਥੀਓ, ਜ਼ਿਆਦਾਤਰ ਆਪਾਂ ਲੋਕ ਇਹ ਸੰਸਾਰ ਤੇ ਆਉਂਦੇ ਆ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰਾਂ, ਆਪਣੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਤੱਕ ਸੀਮਿਤ ਰਹਿੰਦੇ ਆ। ਬਹੁਤ ਥੋੜੇ ਲੋਕ ਹੁੰਦੇ ਆ ਜਿਹੜੇ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਤੋਂ ਉਤਾਂਹ ਜਾ ਕੇ ਦੇਸ਼ ਵਾਸਤੇ, ਕੌਮ ਵਾਸਤੇ, ਸਮਾਜ ਵਾਸਤੇ ਕੁਝ ਕਰਕੇ ਜਾਂਦੇ ਆ। ਇਹੋ ਸਾਡੇ ਜਿਹੜਾ ਇਸ ਫਲਸਫੇ ਨੂੰ ਜਿਹੜਾ ਇਹਨਾਂ ਨੇ ਅਮਲੀ ਜਾਮਾ ਪਹਿਨਾਇਆ, ਇਹਨਾਂ ਮਹਾਨ ਸ਼ਹੀਦਾਂ ਨੂੰ ਔਰ ਸ਼ਹੀਦੀ ਪਰਿਵਾਰਾਂ ਨੂੰ ਦੇ ਉਹਨਾਂ ਦੇ ਸਨਮਾਨ ਦੇ ਵਿੱਚ ਉਹਨਾਂ ਦਾ ਸਾਡਾ ਸਿਰ ਝੁਕਦਾ। ਅੱਜ ਅਸੀਂ ਸਲਾਮ ਕਰਦੇ ਹਾਂ ਉਹਨਾਂ ਨੂੰ, ਸ਼ਹੀਦਾਂ ਨੂੰ ਔਰ ਉਹਨਾਂ ਦੇ ਪਰਿਵਾਰਾਂ ਨੂੰ ਨਤਮਸਤਕ ਹੁੰਦੇ ਆ ਕਿ ਉਹਨਾਂ ਦੀ ਕੁਰਬਾਨੀ ਕਿ ਅਜਾਈਂ ਨਾ ਜਾਵੇ, ਇਸ ਵਾਸਤੇ ਵੀ ਸਾਨੂੰ ਚਿੰਤਨ ਮੰਥਨ ਦੀ ਕਰਨ ਦੀ ਲੋੜ ਹੈ। ਸਾਥੀਓ, ਦੇਸ਼ ਦੇ ਅੰਦਰ ਦੋ ਵਿਚਾਰਧਾਰਾਵਾਂ ਬਰਾਬਰ ਚੱਲਦੀਆਂ। ਇੱਕ ਵਿਚਾਰਧਾਰਾ ਇਨਸਾਨੀਅਤ ਨੂੰ ਵੰਡਣ ਦੀ ਵਿਚਾਰਧਾਰਾ ਔਰ ਦੂਸਰੀ ਵਿਚਾਰਧਾਰਾ ਇਨਸਾਨੀਅਤ ਨੂੰ ਜੋੜਨ ਦੀ ਵਿਚਾਰਧਾਰਾ, ਔਰ ਦੋਹੇ ਵਿਚਾਰਧਾਰਾਵਾਂ ਦਾ ਆਪਸ ਦੇ ਵਿੱਚ ਸਮੇਂ-ਸਮੇਂ ਤੇ ਟਕਰਾਅ ਵੀ ਹੁੰਦਾ ਰਿਹਾ। ਸਾਡੇ ਗੁਰੂਆਂ, ਰਹਿਬਰਾਂ, ਮਹਾਪੁਰਸ਼ਾਂ ਨੂੰ ਜਦੋਂ ਇਸ ਦੇਸ਼ ਦੇ ਅੰਦਰੋਂ ਗੈਰ ਬਰਾਬਰਤਾ ਨੂੰ ਖਤਮ ਕਰਨ ਵਾਸਤੇ ਸਾਡੇ ਗੁਰੂਆਂ, ਰਹਿਬਰਾਂ, ਮਹਾਪੁਰਸ਼ਾਂ ਨੇ ਦੇਸ਼ ਦੇ ਅੰਦਰ ਵੱਡਾ ਅੰਦੋਲਨ ਖੜਾ ਕੀਤਾ ਤੇ ਮੌਕੇ ਦੀਆਂ ਸਾਮੰਤਵਾਦੀ ਤਾਕਤਾਂ ਨੇ, ਮੌਕੇ ਦੀਆਂ ਹਕੂਮਤਾਂ ਨੇ ਸਾਡੇ ਗੁਰੂਆਂ, ਰਹਿਬਰਾਂ, ਮਹਾਪੁਰਸ਼ਾਂ ਨੂੰ ਵੀ ਨਹੀਂ ਬਖਸ਼ਿਆ। ਉਹਨਾਂ ਨੂੰ ਵੱਡੇ ਤਸੀਹੇ ਦਿੱਤੇ ਗਏ, ਬੰਦ-ਬੰਦ ਕੱਟੇ ਗਏ, ਚਰਖੜੀਆਂ ਤੇ ਚੜਾਏ ਗਏ, ਜੇਲ੍ਹਾਂ ਅੰਦਰ ਸੁੱਟ ਕੇ ਸੰਗਲਾਂ ਨਾਲ ਜਕੜ ਕੇ ਚੱਕੀਆਂ ਪਸਵਾਈਆਂ ਗਈਆਂ, ਕਿਉਂਕਿ ਇਹੋ ਕਸੂਰ ਸੀ ਉਹਨਾਂ ਦਾ ਕਿ ਦੇਸ਼ ਦੇ ਅੰਦਰ ਉਹਨਾਂ ਨੇ ਇਸ ਦੇਸ਼ ਦੇ ਸਿਸਟਮ ਦੇ ਉੱਤੇ, ਗੈਰ ਬਰਾਬਰਤਾ ਵਾਲੇ ਸਿਸਟਮ ਦੇ ਉੱਤੇ ਬੜੀ ਕਰਾਰੀ ਚੋਟ ਕੀਤੀ ਔਰ ਇਨਕਲਾਬੀ ਬਾਣੀ ਲਿਖ ਕੇ ਇਸ ਸਿਸਟਮ ਨੂੰ ਵਿਗਾੜਿਆ। ਸਾਥੀਓ, ਅੱਜ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਸਿਰਫ ਇੱਕ ਰਾਜਨੀਤਿਕ ਪਾਰਟੀ ਹੀ ਨਹੀਂ ਹੈ, ਬਹੁਤ ਲੰਮਾ ਸਮਾਂ ਪਹਿਲਾਂ ਦਾ ਸਾਡੇ ਗੁਰੂਆਂ, ਰਹਿਬਰਾਂ, ਮਹਾਪੁਰਸ਼ਾਂ ਦਾ ਤੋਰਿਆ ਹੋਇਆ ਅੰਦੋਲਨ ਹੈ। ਤੁਸੀਂ ਸਾਰੇ ਹੀ ਉਸ ਅੰਦੋਲਨ ਦੇ ਸਿਪਾਹੀ ਹੈ। ਮੈਂ ਅੱਜ ਪੰਡਾਲ ਦੇ ਵਿੱਚ ਆਪਣੇ ਮੰਚ ਦੇ ਸਾਥੀਆਂ ਨੂੰ ਸਾਰਿਆਂ ਨੂੰ ਦਰਜਾ ਬਦਰਜਾ ਦੇਖਦਾ ਕਿ ਲੰਮੇ ਸਮੇਂ ਤੋਂ ਇਸ ਮੂਵਮੈਂਟ ਔਰ ਮਿਸ਼ਨ ਦੇ ਨਾਲ ਲੱਗੇ ਹੋਏ ਆ। ਸਾਥੀਓ, ਜੇਕਰ ਤੁਸੀਂ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਕਰਨੀ ਹੁੰਦੀ ਤਾਂ ਸਮੇਂ ਦੀਆਂ ਹਕੂਮਤਾਂ, ਸਮੇਂ ਦੀਆਂ ਸਰਕਾਰਾਂ ਦੇ ਮੁਤਾਬਕ ਉਹਨਾਂ ਪਾਰਟੀਆਂ ਦੇ ਵਿੱਚ ਕੰਮ ਕਰਦੇ, ਪਰੰਤੂ ਤੁਸੀਂ ਸਾਰਿਆਂ ਨੇ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਸਮਾਜਿਕ ਹਿੱਤਾਂ ਨੂੰ, ਕੌਮੀ ਹਿੱਤਾਂ ਨੂੰ ਪਹਿਲ ਦਿੱਤੀ ਔਰ ਇਸ ਮੂਵਮੈਂਟ, ਇਸ ਅੰਦੋਲਨ ਦੇ ਨਾਲ ਜੁੜੇ। ਮੈਂ ਤੁਹਾਨੂੰ ਵੀ ਇਹ ਸਲੂਟ ਕਰਦਾ ਕਿ ਤੁਸੀਂ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਇਸ ਮੂਵਮੈਂਟ, ਇਸ ਮਿਸ਼ਨ ਦੇ ਅੰਦਰ ਜਿਹੜਾ ਕੰਮ ਕਰ ਕੀਤਾ। ਔਰ ਬਹੁਜਨ ਸਮਾਜ ਪਾਰਟੀ ਅੱਜ ਦੇਸ਼ ਦੀ ਸਭ ਤੋਂ ਵੱਡੀ, ਅੱਜ ਵੀ ਅੱਜ ਤੀਸਰੇ ਨੰਬਰ ਦੀ ਰਾਸ਼ਟਰੀ ਪਾਰਟੀ ਹੈ। ਇਹ ਸਾਥੀਓ ਰਾਤੋਂ ਰਾਤ ਨਹੀਂ ਬਣੀ।
ਇਹ ਰਾਤੋਂ ਰਾਤ ਨਹੀਂ ਬਣੀ, ਇਹਦੀਆਂ ਨੀਹਾਂ ਦੇ ਵਿੱਚ ਤੁਹਾਡਾ ਖੂਨ ਪਸੀਨਾ ਲੱਗਾ, ਤੁਹਾਡੀਆਂ ਵੱਡੀਆਂ ਕੁਰਬਾਨੀਆਂ ਇਸ ਮੂਵਮੈਂਟ ਤੇ ਇਸ ਮੂਵਮੈਂਟ ਤੇ ਇਸ ਅੰਦੋਲਨ 'ਚ ਲੱਗੀਆਂ, ਤਦ ਇਹ ਅੱਜ ਬਹੁਜਨ ਸਮਾਜ ਪਾਰਟੀ ਦੇਸ਼ ਦੀ ਸਭ ਤੋਂ ਵੱਡੀ ਰਾਸ਼ਟਰੀ, ਤੀਸਰੇ ਨੰਬਰ ਦੀ ਰਾਸ਼ਟਰੀ ਪਾਰਟੀ ਹੈ। ਸਾਥੀਓ, ਪੰਜਾਬ ਦੇ ਅੰਦਰ ਵੀ ਤੁਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਜਦੋਂ ਪਿਛਲੇ ਸਮੇਂ ਦੌਰਾਨ ਆਪਾਂ ਇਸ ਦੇਸ਼ ਦੇ ਅੰਦਰ, ਇਸ ਸੂਬੇ ਦੇ ਅੰਦਰ ਅੰਦੋਲਨ ਸ਼ੁਰੂ ਕੀਤਾ, ਜਦੋਂ ਸਾਡੇ ਸੰਵਿਧਾਨਕ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਗੱਲ ਹੋਈ, ਆਮ ਆਦਮੀ ਪਾਰਟੀ ਜਦੋਂ ਲਾ ਅਫਸਰਾਂ ਦੀਆਂ ਪੋਸਟਾਂ ਕੱਢੀਆਂ, ਇੱਕ ਸੌ ਅਠੱਤਰ ਲਾ ਅਫਸਰਾਂ ਦੀਆਂ ਪੋਸਟਾਂ ਕੱਢੀਆਂ, ਤਾਂ ਉਹਦੇ ਵਿੱਚ ਉਹਨਾਂ ਦੀ ਨੀਤੀ, ਆਪਣੀ ਨੀਤੀ ਤਹਿਤ ਉਹਨਾਂ ਨੇ ਨੋ ਰਿਜ਼ਰਵੇਸ਼ਨ, ਕਿ ਇਹਨਾਂ ਪੋਸਟਾਂ ਦੇ ਵਿੱਚ ਰਿਜ਼ਰਵੇਸ਼ਨ ਨਹੀਂ ਦਿੱਤੀ ਜਾਏਗੀ। ਔਰ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਆਪਾਂ ਪੂਰੇ ਪੰਜਾਬ ਦੇ ਵਿੱਚ ਵੱਡਾ ਅੰਦੋਲਨ ਖੜਾ ਕੀਤਾ ਤੇ ਜ਼ਿਲ੍ਹਾ ਹੈੱਡਕੁਆਟਰਾਂ ਨੂੰ, ਸਾਰੇ ਡੀਸੀ ਦਫ਼ਤਰਾਂ ਨੂੰ ਘੇਰਿਆ, ਇਸ ਵੱਡਾ ਅੰਦੋਲਨ ਪੰਜਾਬ ਦੇ ਵਿੱਚ ਖੜਾ ਕੀਤਾ ਔਰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਆਵਾਜ਼ ਉਠਾਈ ਆਪਣੇ ਸੰਵਿਧਾਨਕ ਹੱਕਾਂ ਦੀ ਰਾਖੀ ਵਾਸਤੇ, ਤਾਂ ਮਜਬੂਰਨ ਵਸ ਜਿਹੜੀ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ। ਔਰ ਜਦੋਂ ਬਹੁਜਨ ਸਮਾਜ ਪਾਰਟੀ ਨੇ ਔਰ ਉਹਦੇ ਜਿਹੜਾ ਫਾਲੋਅਰ ਸੀ, ਉਹਨਾਂ ਨੇ ਰਿਟ ਪਟੀਸ਼ਨ ਹਾਈ ਕੋਰਟ ਦੇ ਅੰਦਰ ਪਾਈ, ਪਰੰਤੂ ਇਹੋ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਿਹਨੇ ਸਰਕਾਰੀ ਕਾਗਜ਼ ਦੇ ਉੱਤੇ ਸਰਕਾਰੀ ਮੋਹਰ ਲਾ ਕੇ ਜਵਾਬਨਾਮਾ ਦਾਖਲ ਕੀਤਾ ਹਾਈ ਕੋਰਟ ਦੇ ਅੰਦਰ ਕਿ ਐਸਸੀ ਬੀਸੀ ਲੋਕ ਹੈ ਜਿਹੜੇ, ਇਹ ਜਿਹੜੇ ਇਨਐਫੀਸ਼ੀਐਂਟ ਲੋਕ ਹੈ, ਐਫੀਸ਼ੀਐਂਸੀ ਐਫੀਸ਼ੀਐਂਸੀ ਨਹੀਂ ਹੈ ਇਹਨਾਂ ਦੇ ਅੰਦਰ। ਦੂਜੇ ਲਫ਼ਜ਼ਾਂ 'ਚ ਕਹਿ ਦਈਏ ਕਿ ਲਿਖ ਕੇ ਦਿੱਤਾ ਕਿ ਨਾ ਕਾਬਲ ਲੋਕ ਹੈ। ਇਹ ਦੇਖੋ, ਬੜੀ ਸ਼ਰਮ ਦੀ ਗੱਲ ਹੈ। ਤੇ ਅਖੀਰ ਦੇ ਵਿੱਚ ਜਦੋਂ ਅੰਦੋਲਨ ਭਖਿਆ ਤਾਂ ਅਠਵੰਜਾ ਪੋਸਟਾਂ ਜਿਹੜੀਆਂ ਤੇ ਆਉਣਾ ਪਿਆ ਕਿ ਅਠਵੰਜਾ ਪੋਸਟਾਂ ਜਿਹੜੀਆਂ ਰਿਜ਼ਰਵੇਸ਼ਨ ਦੀਆਂ ਭਰੀਆਂ ਜਾਣਗੀਆਂ। ਸੋ ਸਾਥੀਓ, ਆਪਾਂ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਨੇ ਜਦੋਂ ਅੰਦੋਲਨ ਸ਼ੁਰੂ ਕੀਤੇ, ਰੋਸ ਰੈਲੀਆਂ, ਧਰਨੇ ਸ਼ੁਰੂ ਕੀਤੇ, ਤਾਂ ਦੇਸ਼ ਦੀ ਹਕੂਮਤ ਜਿਹੜੀ ਕਾਂਗਰਸ ਸਰਕਾਰ ਹੈ, ਅਸੀਂ ਦੇਖਦੇ ਹਾਂ ਕਿ ਸਰਕਾਰ ਨੂੰ ਵੀ ਮਜਬੂਰੀ ਵਸ ਜਿਹੜਾ ਜਿਹੜਾ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਪਿਆ। ਆਜ਼ਾਦੀ ਦੇ ਸੱਤਰ ਸਾਲ ਬੀਤਣ ਦੇ ਬਾਅਦ ਵੀ ਸੱਤਰ ਸਾਲਾਂ ਦੇ ਅੰਦਰ ਕਿਸੇ ਵੀ ਪਾਰਟੀ ਨੇ, ਭਾਵੇਂ ਕਾਂਗਰਸ ਹੋਵੇ ਜਾਂ ਏਬੀਸੀ, ਜਿਹੜੀਆਂ ਵੀ ਪਾਰਟੀਆਂ ਹੋਣ, ਕਿਸੇ ਨੇ ਵੀ ਸਾਡੇ ਦਲਿਤ ਸਮਾਜ ਨੂੰ, ਸਾਡੇ ਕਿਰਤੀ ਕਾਮੇ ਮਿਹਨਤਕਸ਼ ਲੋਕਾਂ ਦਾ ਕੋਈ ਮੁੱਖ ਮੰਤਰੀ ਨਹੀਂ ਬਣਾਇਆ। ਜੇਕਰ ਬਣਾਇਆ ਤਾਂ ਤੁਹਾਡੀ ਤਾਕਤ ਦੇ ਜਿਹੜੇ ਉਹਦੀ ਉਹਦੀ ਬਦੌਲਤ ਜਿਹੜਾ ਕਾਂਗਰਸ ਮਜਬੂਰ ਮਜਬੂਰਨ ਵਸ ਜਿਹੜਾ ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਣਾਉਣਾ ਪਿਆ। ਇਹ ਤੁਹਾਡੀ ਬਹੁਜਨ ਸਮਾਜ ਪਾਰਟੀ ਦੀ, ਤੁਹਾਡੀ ਸਾਰਿਆਂ ਦੀ ਮਿਲੀ ਹੋਈ ਤਾਕਤ ਸੀ। ਸੋ ਸਾਥੀਓ, ਆਪਾਂ ਦੇਖਦੇ ਹਾਂ, ਅਸੀਂ ਭਾਵੇਂ ਭਾਰਤੀ ਜਨਤਾ ਪਾਰਟੀ ਹੈ, ਅੱਜ ਦੇਸ਼ ਦੇ ਸੰਵਿਧਾਨ ਨੂੰ ਜਿਹੜਾ ਵੱਡਾ ਖਤਰਾ ਹੈ, ਅੱਜ ਸਾਡੀ ਕਨਸਟੀਟਿਊਸ਼ਨ ਰਾਈਟਸ ਜਿਹੜੇ ਹੈ ਵੱਡੀ ਪੱਧਰ ਦੇ ਉੱਤੇ ਖਤਰੇ 'ਚ ਹੈ। ਅਸੀਂ ਦੇਖਦੇ ਹਾਂ ਕਿ ਅੱਜ ਦੇਸ਼ ਦੀ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ, ਆਪਾਂ ਨੂੰ ਸੋਚਣ ਦਾ ਵਿਸ਼ਾ।
ਅਸੀਂ ਅਕਾਲੀ ਦਲ ਦੇ ਨਾਲ ਪਿੱਛੇ ਅਲਾਈਅੰਸ ਹੋਇਆ। ਮੈਨੂੰ ਯਾਦ ਹੈ, ਉੱਨੀ ਸੌ ਪਚਾਨਵੇਂ ਦੇ ਅੰਦਰ ਚੰਡੀਗੜ੍ਹ ਜੂਡੀ ਗੈਸਟ ਹਾਊਸ ਦੇ ਅੰਦਰ ਜਦੋਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਮੀਟਿੰਗ ਰੱਖੀ ਸੀ, ਤਾਂ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਅਲੱਗ-ਅਲੱਗ ਬੈਠੇ ਸੀ। ਅਕਾਲੀ ਦਲ ਦੋ ਫਾੜ ਹੋਇਆ ਸੀ, ਅਕਾਲੀ ਦਲ ਲੀਰੋ ਲੀਰ ਸੀ ਔਰ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਅਲੱਗ-ਅਲੱਗ ਬੈਠੇ ਸੀ। ਜਦੋਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੂੰ ਦੱਸਿਆ ਕਿ ਮਾਨਯਵਰ ਸਾਹਿਬ ਜੀ, ਤੁਹਾਨੂੰ ਮਿਲਣ ਵਾਸਤੇ ਟੌਹੜਾ ਔਰ ਬਾਦਲ ਸਾਹਿਬ ਬਾਹਰ ਬੈਠੇ ਆ, ਤਾਂ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਪਤਾ, ਮੇਰੇ ਕੋਲ ਸਮਾਂ ਲੈ ਕੇ ਆਏ ਆ। ਦੋਹਾਂ ਨੇ ਬਾਰ-ਬਾਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੂੰ ਬੇਨਤੀ ਕੀਤੀ ਕਿ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ, ਆਪਣਾ ਮਿਹਰ ਭਰਿਆ ਹੱਥ ਸਾਡੀ ਪਿੱਠ ਤੇ ਰੱਖੋ। ਤਾਂ ਸਾਹਿਬ ਕਾਂਸ਼ੀ ਰਾਮ ਜੀ ਨੇ ਦੋਹਾਂ ਨੂੰ ਵਾਰੀ-ਵਾਰੀ ਸੁਣਿਆ, ਦੋਹਾਂ ਨੂੰ ਬੁਲਾਇਆ ਤੇ ਦੋਹਾਂ ਦੀ ਗੱਲ ਸੁਣਨ ਤੋਂ ਬਾਅਦ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਕਿ ਤੁਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ, ਸਾਡੀ ਕਿਰਤੀ ਕਾਮੇ ਮਿਹਨਤਕਸ਼ ਲੋਕਾਂ ਦੀ ਲੜਾਈ ਤਾਂ ਉਹਨਾਂ ਜੋਕਾਂ ਦੇ ਨਾਲ ਹੈ ਔਰ ਦਿੱਲੀ ਦੇ ਮੁਗਲ ਨਾਲ ਹੈ। ਤੁਸੀਂ ਆਪਸ ਦੇ ਵਿੱਚ ਲੜੀ ਜਾਂਦੇ, ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਅਸੀਂ ਕਿਰਤੀ ਕਾਮੇ ਮਿਹਨਤਕਸ਼ ਇਕੱਠੇ ਹੋਈਏ ਔਰ ਤਾਂ ਕਿ ਉਹਨਾਂ ਜੋਕਾਂ ਦੇ ਖਿਲਾਫ ਜਿਹੜਾ ਸਾਮੰਤਵਾਦੀ ਤਾਕਤਾਂ ਦੇ ਖਿਲਾਫ ਜਿਹੜਾ ਲੜੀਏ। ਔਰ ਸਮਝਾ ਬੁਝਾ ਕੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਬਾਦਲ ਔਰ ਟੌਹੜੇ ਨੂੰ ਅਕਾਲੀ ਦਲ ਲੀਰੋ ਲੀਰ ਹੋਏ ਨੂੰ ਇਕੱਠਿਆਂ ਕੀਤਾ, ਗਲਵੱਕੜੀ ਪਵਾਈ। ਤਾਂ ਅਕਾਲੀ ਦਲ ਦੀ ਲੀਡਰਸ਼ਿਪ ਨੇ ਉਸ ਸਮੇਂ ਕਿਹਾ ਸੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ, ਅਸੀਂ ਦੇਸ਼ ਦੇ ਅੰਦਰ ਤੁਹਾਡੇ ਮੁਤਾਬਕ ਚੱਲਾਂਗੇ, ਪੰਜਾਬ ਦੇ ਵਿੱਚ ਸਾਡੀ ਪਿੱਠ ਤੇ ਹੱਥ ਰੱਖੋ। ਤਾਂ ਸਾਹਿਬ ਨੇ ਕਿਹਾ ਸੀ ਕਿ ਠੀਕ ਹੈ, ਪੰਜਾਬ ਦੇ ਅੰਦਰ ਤੁਸੀਂ ਰਹੋ, ਅਕਾਲੀ ਕਿਰਤੀ ਕਾਮੇ ਮਿਹਨਤਕਸ਼ ਲੋਕ, ਕਿਸਾਨਾਂ ਮਜ਼ਦੂਰਾਂ ਦਾ ਸਮਝੌਤਾ ਹੋਵੇ ਔਰ ਦਿੱਲੀ ਦੇ ਵਿੱਚ ਮੈਂ ਦੇਖੂੰਗਾ। ਤਾਂ ਜਦੋਂ ਅਗਲੇ ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਤਾਂ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਤਾਂ ਹੁੰਜਾ ਫਿਰ ਜਿੱਤ ਪੰਜਾਬ ਦੇ ਅੰਦਰ ਤੇਰਾਂ ਸੀਟਾਂ ਦੇ ਵਿੱਚੋਂ ਗਿਆਰਾਂ ਸੀਟਾਂ ਜਿੱਤ ਕੇ ਇਤਿਹਾਸ ਰਚਿਆ ਔਰ ਅਕਾਲੀ ਦਲ ਖੇਰੋਂ ਖੇਰ ਹੋਏ ਨੂੰ ਇਕੱਠਾ ਹੋ ਗਿਆ, ਇੱਕ ਲਹਿਰ ਤੇ ਪੰਜਾਬ ਦੇ ਅੰਦਰ ਬਣੀ। ਪਰੰਤੂ ਥੋੜੇ ਦਿਨਾਂ ਬਾਅਦ ਹੀ ਜਦੋਂ ਤੇਰਾਂ ਤੋਂ ਗਿਆਰਾਂ ਐਮਪੀ ਜਿੱਤੇ, ਤਿੰਨ ਬਹੁਜਨ ਸਮਾਜ ਪਾਰਟੀ ਦੇ ਔਰ ਅੱਠ ਅਕਾਲੀ ਦਲ ਦੇ, ਲੀਰੋ ਲੀਰ ਹੋਇਆ, ਅਕਾਲੀ ਦਲ ਇਕੱਠਾ ਹੋ ਗਿਆ, ਲਹਿਰ ਬਣੀ। ਤਾਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ ਪਿੱਠ ਤੇ ਛੁਰਾ ਵੱਜਿਆ ਔਰ ਅਨਕੰਡੀਸ਼ਨਲ ਸਪੋਰਟ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨੂੰ ਦੇ ਦਿੱਤੀ। ਜੇਕਰ ਉਹ ਸਮਝੌਤਾ ਨਾ ਟੁੱਟਦਾ ਤਾਂ ਪੰਜਾਬ ਦੇ ਅੰਦਰ ਦਸ ਸਾਲ ਬਹੁਜਨ ਸਮਾਜ ਪਾਰਟੀ ਦਾ ਅਕਾਲੀ ਦਲ ਦਾ ਰਾਜ ਚੱਲਣਾ ਸੀ। ਸਾਥੀਓ, ਫਿਰ ਬਿਖਰੇ ਹੋਏ, ਫਿਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਤੋਂ ਬਾਅਦ ਫਿਰ ਬਹੁਜਨ ਸਮਾਜ ਪਾਰਟੀ ਜਦੋਂ ਸੈਂਟਰ ਨੇ ਅਕਾਲੀ ਦਲ ਨੂੰ, ਕਿਸਾਨੀ ਨੂੰ ਨੂੰ ਗੇੜਾ ਦਿੱਤਾ, ਤਾਂ ਮਜਬੂਰੀ ਵਸ ਫਿਰ ਬਹੁਜਨ ਸਮਾਜ ਪਾਰਟੀ ਕੋਲ ਆਏ। ਅਸੀਂ ਸੋਚਿਆ ਕੋਈ ਗੱਲ ਨਹੀਂ, ਸ਼ਾਇਦ ਭਟਕਿਆ ਹੋਇਆ, ਕੱਲ ਦਾ ਭਟਕਿਆ ਹੋਇਆ ਆ ਗਏ, ਮੱਛੀ ਜਿਹੜੀ ਪੱਥਰ ਚੱਟ ਕੇ ਮੁੜੀ ਹੋਏਗੀ। ਸਮਝੌਤਾ ਹੋਇਆ ਅਕਾਲੀ ਦਲ ਦੇ ਨਾਲ ਤੇ ਚਲੋ ਅਸੀਂ ਵੀ ਸੋਚਿਆ, ਸਾਡੇ ਵੀ ਲੋੜ ਮਹਿਸੂਸ ਕਰਦੇ ਸੀ ਵੀ ਚਲੋ ਫਿਰ ਤੋਂ ਕਿਸਾਨ ਮਜ਼ਦੂਰ ਇਕੱਠੇ ਹੋਏ, ਸਮਝੌਤਾ ਹੋਇਆ। ਪਰੰਤੂ ਪਿਛਲੀਆਂ ਕਈ ਮੀਟਿੰਗਾਂ ਦੇ ਅੰਦਰ ਅਸੀਂ ਦੇਖਿਆ, ਅਸੀਂ ਚਾਹੁੰਦੇ ਸੀ ਕਿ ਜਲਦੀ ਤੋਂ ਜਲਦੀ ਜਿਹੜੀ ਸੀਟਾਂ ਦੀ ਵੰਡ ਜਿਹੜੀ ਹੈ ਹੋ ਜਾਣੀ ਚਾਹੀਦੀ ਹੈ, ਕਿ ਸਮਾਂ ਬਹੁਤਾ ਨਹੀਂ ਰਿਹਾ, ਕਿਉਂਕਿ ਸਾਡੀ ਆਰਥਿਕ ਪੱਖੋਂ ਸਾਡੀ ਕਮਜ਼ੋਰ ਲੋਕ ਹੈ ਤੇ ਜਲਦੀ ਤਿਆਰੀ ਵੀ ਅਸੀਂ ਕਰ ਨਹੀਂ ਸਕਾਂਗੇ। ਅਸੀਂ ਬਾਰ-ਬਾਰ ਉਹਨਾਂ ਨੂੰ ਕਹਿੰਦੇ ਰਹੇ ਕਿ ਆਓ ਟੇਬਲ ਟਾਕ ਕਰਕੇ ਜਿਹੜਾ ਸੀਟਾਂ ਦੀ ਡਿਸਟ੍ਰੀਬਿਊਸ਼ਨ ਕਰੀਏ। ਚਾਰ ਪੰਜ ਮੀਟਿੰਗਾਂ ਅਕਾਲੀ ਦਲ ਦੇ ਨਾਲ ਹੋਈਆਂ, ਜਿਨ੍ਹਾਂ ਦੇ ਵਿੱਚ ਮੈਂ ਖੁਦ ਆਪ ਵੀ ਸ਼ਾਮਲ ਸੀ, ਪਰੰਤੂ ਉਹਨਾਂ ਨੇ ਕਿਸੇ ਲੜੇ ਲੜ ਬੰਨੇ ਗੱਲ ਨਹੀਂ ਪਕੜਾਈ, ਲੜ ਨਹੀਂ ਪਕੜਾਇਆ ਤੇ ਬਲਕਿ ਦੂਸਰੇ ਭਾਰਤੀ ਜਨਤਾ ਪਾਰਟੀ ਨਾਲ ਫਿਰ ਗੁਪਤ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਤੋਂ ਅਸੀਂ ਸੋਚਿਆ, ਸਟੇਟ ਦੀ ਮੀਟਿੰਗ ਬੁਲਾਈ ਔਰ ਫੈਸਲਾ ਲਿਆ ਕਿ ਅਸੀਂ ਇਹਨਾਂ ਨੂੰ ਲੱਗਦਾ ਵੀ ਇਹ ਫਿਰ ਉਸ ਪਾਰਟੀ ਦੇ ਨਾਲ ਜਿਹੜੀ ਸੰਵਿਧਾਨ ਵਿਰੋਧੀ ਹੈ, ਸਾਡੇ ਕਿਰਤੀ ਕਾਮੇ ਮਿਹਨਤਕਸ਼ ਲੋਕਾਂ ਦੇ ਹਿੱਤਾਂ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਹੈ, ਉਹਦੇ ਨਾਲ ਫਿਰ ਗੁਪਤ ਮੀਟਿੰਗਾਂ ਚੱਲਦੀਆਂ, ਉਹਦੇ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਹੈ। ਤਾਂ ਸਾਰਿਆਂ ਨੇ ਫੈਸਲਾ ਲਿਆ, ਪਾਰਟੀ ਨੇ ਫੈਸਲਾ ਲਿਆ, ਭੈਣ ਮਾਇਆਵਤੀ ਜੀ ਨੇ ਫੈਸਲਾ ਲਿਆ ਕਿ ਬਹੁਜਨ ਸਮਾਜ ਪਾਰਟੀ ਅਕਾਲੀ ਦਲ ਦਾ ਫਿਰ ਤੋੜ ਵਿਛੋੜਾ ਹੋ ਗਿਆ, ਕਿਉਂਕਿ ਸਾਨੂੰ ਆਪਣੇ ਆਪਣੇ ਬਲਬੂਤੇ ਤੇ ਚੱਲਣ ਦੀ ਲੋੜ ਹੈ ਤੇ ਕਿਸੇ ਦੇ ਸਹਾਰੇ ਨਾਲ ਚੱਲਣ ਦੀ ਲੋੜ ਛੱਡਣ ਦੀ ਲੋੜ ਹੈ। ਸੋ ਸਾਥੀਓ, ਇਸ ਕਰਕੇ ਸਾਨੂੰ ਜਿਹੜਾ ਆਪਣੇ ਘਰ ਨੂੰ ਮਜ਼ਬੂਤ ਕਰਨਾ ਹੋਏਗਾ। ਜਿੱਤਾਂ ਹਾਰਾਂ ਵੱਖਰੀਆਂ ਗੱਲ ਹੈ, ਸਾਡਾ ਅੰਦੋਲਨ, ਸਾਡੀ ਮੂਵਮੈਂਟ, ਸਾਡਾ ਮਿਸ਼ਨ ਚੱਲਦਾ ਰਹਿਣਾ ਚਾਹੀਦਾ। ਸੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਪਹਿਲਾਂ ਹੀ ਮੰਨ ਕੇ ਚੱਲਦੀ ਹੈ ਕਿ ਅਸੀਂ ਐਮਐਲਏ ਬਣ ਕੇ, ਐਮਪੀ ਬਣ ਕੇ ਸੱਤਾ ਸੁੱਖ ਭੋਗਣ ਵਾਸਤੇ ਹੀ ਨਹੀਂ ਬਹੁਜਨ ਸਮਾਜ ਪਾਰਟੀ ਬਣੀ। ਅਸੀਂ ਇਸ ਦੇਸ਼ ਦੇ ਅੰਦਰ ਆਪਣੇ ਗੁਰੂਆਂ, ਰਹਿਬਰਾਂ, ਮਹਾਂਪੁਰਸ਼ਾਂ ਦਾ ਤੋਰਿਆ ਹੋਇਆ ਅੰਦੋਲਨ, ਉਹ ਮੂਵਮੈਂਟ, ਉਹ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਸਿਰ ਤੋੜ ਯਤਨ ਕਰਨਾ ਚਾਹੀਦਾ। ਅੱਜ ਦੇ ਮੌਕੇ ਦੇ ਉੱਤੇ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਉਹਨਾਂ ਮਹਾਨ ਸ਼ਹੀਦਾਂ ਨੂੰ, ਸਾਡੇ ਰਹਿਬਰਾਂ ਨੂੰ, ਜਿਸ ਮਿਸ਼ਨ ਦੀ ਪੂਰਤੀ ਵਾਸਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਸ ਮਿਸ਼ਨ ਦੀ ਪੂਰਤੀ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕ ਮੂਵਮੈਂਟ ਇਸ ਮਿਸ਼ਨ ਨੂੰ ਮੰਜ਼ਿਲ ਤੱਕ ਲਿਜਾਣ ਵਾਸਤੇ ਮਿਹਨਤ ਕਰਨ ਦੀ ਲੋੜ ਹੈ। ਇੱਥੇ ਗੱਲ ਚੱਲੀ ਸੀ, ਸਾਥੀਆਂ ਨੇ ਕਿਹਾ ਸੀ ਕਿ ਬਹੁਜਨ ਸਮਾਜ ਪਾਰਟੀ ਜਿਹੜੀ ਕਮਜ਼ੋਰ ਹੋ ਰਹੀ ਹੈ, ਪਰੰਤੂ ਮੈਂ ਦੱਸਣਾ ਚਾਹੁੰਦਾ ਕਿ ਬਹੁਜਨ ਸਮਾਜ ਪਾਰਟੀ ਜਦੋਂ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਨੇ ਵੱਡੇ ਪੱਧਰ ਦੇ ਉੱਤੇ, ਯੂਪੀ ਜਿਹਨੂੰ ਦੇਸ਼ ਦਾ ਦਿਲ ਕਹਿੰਦੇ ਆ, ਜਦੋਂ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚੌਥੀ ਵਾਰੀ ਮੈਜੋਰਟੀ ਚ ਉੱਥੇ ਸਰਕਾਰ ਬਣਾਈ, ਜਦੋਂ ਦੇਸ਼ ਦਾ ਸਾਰਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਇਹ ਕਹਿੰਦਾ ਸੀ ਕਿ ਬਹੁਜਨ ਸਮਾਜ ਪਾਰਟੀ ਦਾ ਸੌ ਐਮਐਲਏ ਜਿੱਤੂਗਾ, ਪਰੰਤੂ ਜਦੋਂ ਰਿਜ਼ਲਟ ਆਇਆ ਦੋ ਸੌ ਛੇ ਜਿੱਤੇ ਔਰ ਤਰਵੰਜਾ ਐਮਐਲਏ ਥੋੜੇ ਥੋੜੇ ਫਰਕ ਨਾਲ ਰਹਿ ਗਏ ਸੀ। ਜੇ ਦੇਸ਼ ਦਾ ਵਿਕਾਊ ਮੀਡੀਆ ਇਹ ਸਹੀ ਗੱਲ ਦੱਸ ਦਿੰਦਾ ਕਿ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਤਾਂ ਤਰਵੰਜਾ ਐਮਐਲਏ ਜਿਹੜੇ ਥੋੜੇ ਥੋੜੇ ਫਰਕ ਨਾਲ ਰਹੇ ਸੀ, ਉਹ ਵੀ ਜਿੱਤਣੇ ਸੀ। ਦੇਸ਼ ਦੇ ਅੰਦਰ ਵੱਡੀ ਹਾਹਾਕਾਰ ਮਚੀ, ਦੇਸ਼ ਦੀਆਂ ਸਾਰੀਆਂ ਪਾਰਟੀਆਂ ਦੀ ਰਾਤਾਂ ਦੀ ਨੀਂਦ ਉਡੀ। ਉਹਨਾਂ ਨੇ ਦੇਖਿਆ ਕਿ ਬਹੁਜਨ ਸਮਾਜ ਪਾਰਟੀ ਜਿਹਦੇ ਕੋਲ ਨਾ ਸਾਧਨ ਹੈ, ਨਾ ਪੈਸਾ, ਨੰਗੇ ਧੜ ਲੜਾਈ ਲੜ ਕੇ ਇਹਨਾਂ ਨੇ ਦੇਸ਼ ਦੇ ਸਭ ਤੋਂ ਬੜੇ ਸੂਬੇ ਯੂਪੀ ਤੇ ਚੌਥੀ ਵਾਰੀ ਮੈਜੋਰਟੀ 'ਚ ਸਰਕਾਰ ਬਣਾ ਲਈ। ਸਭ ਤੋਂ ਵੱਡੀ ਗੱਲ, ਬਿਨਾਂ ਕਿਸੇ ਪਾਰਟੀ ਨਾਲ ਅਲਾਇੰਸ ਕੀਤਿਆਂ ਕੱਲਿਆਂ ਨੇ ਮੈਜੋਰਟੀ 'ਚ ਜਦੋਂ ਉੱਥੇ ਸਰਕਾਰ ਬਣਾਈ, ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਪਾਰਟੀਆਂ ਦੀ ਰਾਤਾਂ ਦੀ ਨੀਂਦ ਉਡੀ। ਉਹਨਾਂ ਨੇ ਦੇਖਿਆ, ਟੁੱਟੇ ਭੱਜੇ ਦੇ ਲੋਕ, ਕਿਰਤੀ ਕਾਮੇ, ਮਿਹਨਤਕਸ਼ ਲੋਕ, ਨਾ ਸਾਧਨ ਨਾ ਪੈਸਾ, ਨੰਗੇ ਧੜ ਲੜਾਈ ਲੜ ਕੇ ਦੇਸ਼ ਦੇ ਦਿਲ ਤੇ ਕਬਜ਼ਾ ਕਰ ਲਿਆ ਔਰ ਦਿੱਲੀ ਦੇ ਤਾਜ ਤਖਤ ਵੱਲ ਨੂੰ ਇਹ ਕਿਰਤੀ ਕਾਮੇ, ਮਿਹਨਤਕਸ਼ ਲੋਕ, ਬਹੁਜਨ ਸਮਾਜ ਦੀ ਲਹਿਰ ਜਿਹੜੀ ਹੈ, ਦਿੱਲੀ ਦੇ ਤਾਜ ਤਖਤ ਵੱਲ ਨੂੰ ਵੱਧ ਰਹੀ ਹੈ। ਸੋ ਸਾਥੀਓ, ਸਾਰੀਆਂ ਰਾਜਨੀਤਿਕ ਪਾਰਟੀਆਂ ਇਕੱਠੀਆਂ ਹੋਈਆਂ, ਵੱਡੀ ਪਲੈਨਿੰਗ ਕੀਤੀ ਗਈ ਬਹੁਜਨ ਸਮਾਜ ਪਾਰਟੀ ਨੂੰ ਪਿੱਛੇ ਧੱਕਣ ਦੀ। ਸਾਮ, ਦਾਮ, ਦੰਡ, ਭੇਦ, ਹਰ ਨੀਤੀ ਅਡਾਪਟ ਕਰਕੇ ਇਸ ਲਹਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਹਦਾ ਅਸੀਂ ਵੱਡੀ ਪੱਧਰ ਦੇ ਉੱਤੇ ਉਹ ਕਾਮਯਾਬ ਵੀ ਹੋਏ। ਸੋ ਸਾਥੀਓ, ਹਤਾਸ਼ ਔਰ ਨਿਰਾਸ਼ ਹੋਣ ਦੀ ਲੋੜ ਨਹੀਂ। ਬਹੁਜਨ ਸਮਾਜ ਪਾਰਟੀ ਦੀ ਲਹਿਰ, ਸਾਡੇ ਗੁਰੂਆਂ, ਰਹਿਬਰਾਂ, ਮਹਾਂਪੁਰਸ਼ਾਂ ਦਾ ਇਹ ਅੰਦੋਲਨ ਤੁਹਾਡੇ ਸਹਿਯੋਗ ਦੇ ਨਾਲ ਇੱਕ ਦਿਨ ਮੰਜ਼ਿਲ ਤੇ ਜਾਣਾ ਹੈ ਔਰ ਜਾਣਾ ਹੈ। ਦੁਨੀਆ ਦੀ ਤਾਕਤ ਕੋਈ ਰੋਕ ਨਹੀਂ ਸਕੇਗੀ ਇਸ ਅੰਦੋਲਨ ਨੂੰ। ਸੋ ਆਓ ਸਾਰੇ ਰਲ ਮਿਲ ਕੇ ਇਸ ਅੰਦੋਲਨ ਨੂੰ ਮਜ਼ਬੂਤ ਕਰਨ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਂਝ ਪੈਦਾ ਕਰੀਏ ਔਰ ਸਹੀ ਮਾਇਨਿਆਂ 'ਚ ਬਹੁਜਨ ਸਮਾਜ ਬਣਾ ਕੇ ਅਸੀਂ ਦੇਸ਼ ਦੇ ਅੰਦਰ ਇਸ ਅੰਦੋਲਨ ਨੂੰ ਮੰਜ਼ਿਲ ਤੱਕ ਪਹੁੰਚਾਈਏ। ਇਹੋ ਸਾਡੇ ਰਹਿਬਰਾਂ ਨੂੰ, ਸਾਡੇ ਉਹ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੀ ਸ਼ਰਧਾ ਦੇ ਫੁੱਲ ਹੋਣਗੇ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਕੋਲੋਂ ਰਜਾ ਲੈਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸੋਗਮਈ ਸਮਾਗਮ ਦੇ ਅੰਦਰ ਮੁੱਖ ਮਹਿਮਾਨ ਅਜੀਤ ਸਿੰਘ ਭੈਣੀ ਜੀ ਅਤੇ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਹਰਜੀਤ ਸਿੰਘ ਲੌਂਗੀਆ, ਵਾਈਸ ਪ੍ਰੈਜ਼ੀਡੈਂਟ, ਬਹੁਜਨ ਸਮਾਜ ਪਾਰਟੀ ਪੰਜਾਬ ਅਤੇ ਚੰਡੀਗੜ੍ਹ ਦੇ ਪ੍ਰਧਾਨ ਸਰਦਾਰ ਬਰਿਆਮ ਸਿੰਘ ਜੀ ਅਤੇ ਹੋਰ ਦਰਜਾ ਬਦਰਜਾ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ, ਵਰਕਰ ਸਹਿਬਾਨ, ਸਭ ਨੂੰ ਜੈ ਭੀਮ, ਜੈ ਭਾਰਤ। ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਆਪਣੇ ਦੋਨੇ ਹੱਥ ਖੜੇ ਕਰਕੇ ਨਾਰੇ ਦਾ ਜਵਾਬ ਨਾਰੇ ਵਿੱਚ ਦੇਣਾ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਸਮਾਗਮ ਦੇ ਅੰਦਰ ਇਕੱਠੇ ਹੋਏ ਹਾਂ। ਸ਼ਹੀਦੀ ਸਮਾਗਮ ਉਹਨਾਂ ਦੇ ਮਨਾਏ ਜਾਂਦੇ ਨੇ ਜਿਨ੍ਹਾਂ ਨੇ ਆਪਣੇ ਸਮਾਜ ਦੇ ਲਈ, ਆਪਣੀ ਕੌਮ ਦੇ ਲਈ ਕੁਝ ਕੀਤਾ ਹੁੰਦਾ ਏ। ਇਹਨਾਂ ਸ਼ਹੀਦਾਂ ਨੇ ਆਪਣੀ ਕੌਮ ਦੇ ਲਈ ਬਲੀਦਾਨ ਦਿੱਤਾ ਏ। ਬਾਬਾ ਸਾਹਿਬ ਅੰਬੇਡਕਰ ਨੇ ਜੋ ਇਸ ਭਾਰਤ ਦੇ ਅੰਦਰ ਬਰਾਬਰਤਾ ਤੇ ਆਰਥਿਕ ਮੁਕਤੀ ਦੀ ਮੁਹਿੰਮ ਤੋਰੀ ਸੀ। ਇਸ ਮੁਹਿੰਮ ਨੂੰ ਬਰਕਰਾਰ ਬਾਬਾ ਸਾਹਿਬ ਅੰਬੇਡਕਰ ਦੀ ਮੂਵਮੈਂਟ ਨੂੰ ਸਾਂਭਦੇ ਹੋਏ ਸਾਹਿਬ ਕਾਂਸ਼ੀ ਰਾਮ ਜੀ ਨੇ ਅੱਗੇ ਤੋਰ ਕੇ ਸਾਨੂੰ ਸੌਂਪਿਆ ਅਤੇ ਉਸ ਲੜੀ ਦੇ ਇਹ ਅੰਗ ਸੀ ਇਹ ਸ਼ਹੀਦ, ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਹਮੇਸ਼ਾ ਸਿਰ ਦਾ ਤਾਜ ਬਣਾ ਕੇ ਰੱਖਿਆ ਜਾਏਗਾ। ਜਦੋਂ ਬਹੁਜਨ ਸਮਾਜ ਪਾਰਟੀ ਸੱਤਾ ਦੇ ਅੰਦਰ ਆਏਗੀ ਤਾਂ ਇਹਨਾਂ ਨੂੰ ਸਿਰ ਦਾ ਤਾਜ ਬਣਾਇਆ ਜਾਏਗਾ, ਸਮਾਰਕ ਬਣਾਏ ਜਾਣਗੇ। ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਇਸ ਵਾਰ ਜੋ ਪੰਜਾਬ ਦੇ ਅੰਦਰ ਜੋ ਇਲੈਕਸ਼ਨਾਂ ਆਉਣਗੀਆਂ, ਆਪਾਂ ਆਪਣੀ ਵੋਟ ਦਾ ਜੋ ਅਧਿਕਾਰ ਹੈ, ਜੋ ਸਹੀ ਵਰਤੋਂ ਦੇ ਅੰਦਰ ਵਰਤੋਂ ਕਰਨੀ ਹੈ। ਅਤੇ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਚਾਹੀਦਾ ਹੈ। ਹੈਲੋ।
ਸੋ ਹਾਜ਼ਰੀ।
ਹੈਲੋ ਕਾਜਲ ਸਾਹਿਬ, ਬੇਨਤੀ ਹੈ ਜੀ ਵੀ ਆਪਾਂ ਆਪਣੀ ਰਚਨਾ ਰੱਖੀਏ ਕਿਉਂਕਿ ਬਹੁਤ ਟਾਈਮ ਘੱਟ ਹੈ, ਪਲੀਜ਼।
ਜੀ। ਜੀ, ਸੋ ਹਾਜ਼ਰੀ। ਕਿਤੇ ਜੱਜ ਤੇ ਵਕੀਲ, ਕਿਤੇ ਥਾਣੇਦਾਰ ਲੱਗੇ, ਬੈਂਕਾਂ, ਕਾਲਜਾਂ, ਸਕੂਲਾਂ ਵਿੱਚ ਆਉਂਦੇ ਵੱਡੇ ਵੱਡੇ। ਕਿੱਥੋਂ ਸ਼ੂਦਰਾਂ ਦਾ ਇੰਨਾ ਅਧਿਕਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਸੇ ਹੁੰਦੇ। ਸਾਡੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਸੇ ਹੁੰਦੇ। ਮੇਰੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਸੇ ਹੁੰਦੇ। ਅੱਜ ਅਸੀਂ ਚੰਗਿਆਂ ਹਾਲਾਤਾਂ ਵਾਲੇ ਹੋ ਗਏ, ਕੋਠੀਆਂ ਤੇ ਕਾਰਾਂ ਜਾਇਦਾਦਾਂ ਵਾਲੇ ਹੋ ਗਏ। ਅੱਜ ਅਸੀਂ ਚੰਗਿਆਂ ਹਾਲਾਤਾਂ ਵਾਲੇ ਹੋ ਗਏ, ਕੋਠੀਆਂ ਤੇ ਕਾਰਾਂ ਜਾਇਦਾਦਾਂ ਵਾਲੇ ਹੋ ਗਏ। ਸਾਡਾ ਸੁਪਨਾ ਨਾ ਕੋਈ ਵੀ ਸਾਕਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਸੇ ਹੁੰਦੇ। ਸਾਡਾ ਦਲਤਾਂ ਦਾ ਬੇੜਾ ਨਹੀਂ ਉਹ ਪਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਸੇ ਹੁੰਦੇ। ਇੰਦਰਾ ਵੀ ਕਦੇ ਰਾਜ ਸੱਤਾ ਨੂੰ ਚਲਾਉਂਦੀ ਨਾ, ਦਲਤਾਂ ਦੀ ਧੀ ਰਾਜ ਸੱਤਾ ਵਿੱਚ ਆਉਂਦੀ ਨਾ। ਇੰਦਰਾ ਵੀ ਕਦੇ ਰਾਜ ਸੱਤਾ ਨੂੰ ਚਲਾਉਂਦੀ ਨਾ, ਦਲਤਾਂ ਦੀ ਧੀ ਰਾਜ ਸਭਾ ਵਿੱਚ ਆਉਂਦੀ ਨਾ। ਨਹੀਂ ਨਾਰੀਆਂ ਦਾ ਇੰਨਾ ਸਤਿਕਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਸੇ ਹੁੰਦੇ। ਮੇਰੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਸੇ ਹੁੰਦੇ।
ਸਿੱਖਿਆ ਤੋਂ ਵਾਂਝਿਆਂ ਨੂੰ ਬੜਾ ਹੀ ਸਤਾਉਣਾ ਸੀ, ਸਿੱਖਿਆ ਤੋਂ ਵਾਂਝਿਆਂ ਨੂੰ ਬੜਾ ਹੀ ਸਤਾਉਣਾ ਸੀ, ਕੰਨਾਂ ਵਿੱਚ ਸਿੱਕਾ ਇਹਨਾਂ ਢਾਲ ਢਾਲ ਪਾਉਣਾ ਸੀ। ਹਰ ਬੰਦਾ ਇੱਥੇ ਗੂੰਗਾ ਤੇ ਲਾਚਾਰ ਹੋਣਾ ਸੀ। ਓ ਬਾਬਾ ਸਾਹਿਬ ਰਾਜ਼ੇ ਹੁੰਦੇ, ਸਾਡੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ। ਓ ਬਾਬਾ ਸਾਹਿਬ ਰਾਜ਼ੇ ਹੁੰਦੇ। ਚੱਲਦੀਆਂ ਅੱਜ ਸਰਕਾਰਾਂ ਸਾਡੇ ਨਾਲ ਜੀ, ਜੱਸੀ ਬੰਗੇ ਇਹ ਵੀ ਬਾਬਾ ਸਾਹਿਬ ਦਾ ਕਮਾਲ ਜੀ। ਚੱਲਦੀਆਂ ਅੱਜ ਸਰਕਾਰਾਂ ਸਾਡੇ ਨਾਲ ਜੀ, ਜੱਸੀ ਬੰਗੇ ਇਹ ਵੀ ਬਾਬਾ ਸਾਹਿਬ ਦਾ ਕਮਾਲ ਜੀ। ਸ਼ਾਮ ਸਰ ਗੁੰਡੀ ਨਹੀਂ ਗੀਤਕਾਰ ਹੋਣਾ ਸੀ। ਓ ਬਾਬਾ ਸਾਹਿਬ ਰਾਜ਼ੇ ਹੁੰਦੇ, ਸਾਡੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ। ਓ ਬਾਬਾ ਸਾਹਿਬ ਰਾਜ਼ੇ ਹੁੰਦੇ, ਸਾਡਾ ਦਲਿਤਾਂ ਦਾ ਬੇੜਾ ਨਹੀਂ ਓ ਪਾਰ ਹੋਣਾ ਸੀ। ਓ ਬਾਬਾ ਸਾਹਿਬ ਰਾਜ਼ੇ ਹੁੰਦੇ। ਜੈ ਭੀਮ, ਜੈ ਭਾਰਤ।